ਬਹੁਤ ਹੀ ਸਤਿਕਾਰਯੋਗ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਚੋਣ ਮੁਹਿੰਮ ਦੇ ਵਿੱਚ ਪਹੁੰਚੇ। ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਜੀ, ਉਹਨਾਂ ਦੀ ਮਾਤਾ ਜੀ ਤੇ ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਤੇ ਇਸ ਨਗਰ ਦੇ ਬਹੁਤ ਹੀ ਸਤਿਕਾਰਯੋਗ ਪੰਥ ਹਿਤੈਸ਼ੀ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਾਰੇ ਦੱਸਿਆ ਕਿ 47 ਸਾਲ ਹੋ ਗਏ ਆ ਪਾਰਟੀ ਦੇ ਵਿੱਚ ਸੇਵਾ ਕਰਦਿਆਂ ਨੂੰ, ਪਰ ਇੱਕ ਹੀ ਮੰਗ ਰੱਖੀ ਸੀ ਮੈਂ, ਭਾਈ ਆਪਾਂ ਆਪਦਾ ਜਿਹੜਾ ਉਮੀਦਵਾਰ ਆ ਉਹਨੂੰ ਵਾਪਸ ਲੈ ਲਈਏ ਤੇ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਜਿਤਾਈਏ। ਮੇਰੀ ਜਿਹੜੀ ਆਵਾਜ਼ ਸੀਗੀ, ਉਹਨੂੰ ਆਵਾਜ਼ ਨੂੰ ਕਹਿੰਦੇ ਕਿ ਝੂਠੀ ਆਵਾਜ਼ ਉਠਾ ਰਿਹਾ, ਮੇਰੀ ਗੱਲ ਨਹੀਂ ਸੁਣੀ। ਮੈਂ ਰਾਤ ਨੂੰ ਆ ਕੇ ਸੁੱਤਾ ਨਹੀਂਗਾ, ਆਪਦੀ ਜ਼ਮੀਰ ਨੂੰ ਝੰਜੋੜਿਆ। ਜ਼ਮੀਰ ਵਾਰ-ਵਾਰ ਇਹੀ ਆਵਾਜ਼ਾਂ ਦੇ ਰਹੀ ਸੀ ਕਿ ਤੂੰ ਸੁੱਤਾ, ਜਾਗਦਾ ਕਿਉਂ ਨਹੀਂ ਗਾ? ਮੇਰੀ ਜ਼ਮੀਰ ਨੇ ਮੈਨੂੰ ਸੁੱਤੇ ਪਏ ਨੂੰ ਜਗਾਇਆ। ਰਾਤ ਹੀ ਮੈਂ ਅਸਤੀਫਾ ਲਿਖਿਆ। ਤੜਕੇ ਇੱਥੇ ਅਕਾਲੀਆਂ ਵਾਲਾ ਪੱਤਰਕਾਰ ਆ ਜੀਰੇ ਦੇ ਵਿੱਚ, ਉਹਨੂੰ ਸੁੱਤੇ ਪਏ ਨੂੰ ਉਠਾਇਆ ਔਰ ਅਸਤੀਫਾ ਮੈਂ ਉਹਨੂੰ WhatsApp ਕੀਤਾ। ਤੇ ਆਹ ਗੁਰਦੇਵ ਸਿੰਘ ਹੁਣੀ ਖੜੇ ਆ, ਇਹਨਾਂ ਨੂੰ ਵੀ ਕੱਲ WhatsApp ਕੀਤਾ। ਹੋਰ ਵੀ ਜਿਹੜੇ ਮੇਰੇ ਪੱਤਰਕਾਰ ਵੀਰ ਆ, ਕੱਲ ਵਾਈਟ ਵੀ ਦਿੱਤੀ ਆ। ਕਈ ਮੈਨੂੰ ਪੁੱਛ ਰਹੇ ਆ ਕਿ ਇਹ ਸੱਚ ਆ ਕਿ ਝੂਠ ਆ। ਮੈਂ ਤਾਂ ਹੀ ਖੜਾ ਹੋਇਆ ਇੱਥੇ, ਕਿਉਂਕਿ ਭਾਈ ਜੀ ਹੁਣਾਂ ਕੋਲੇ ਟਾਈਮ ਨਹੀਂਗਾ ਜ਼ਿਆਦੇ, ਕਿ ਕਿਸੇ ਨੂੰ ਕੋਈ ਸ਼ੱਕ ਨਾ ਰਹਿ ਜਾਵੇ ਕਿ ਮੈਂ ਅੱਜ ਤੋਂ ਇਸ ਮੁਹਿੰਮ ਦਾ ਇੱਕ ਹਿੱਸਾ ਬਣ ਕੇ ਘਰ ਘਰ ਜਾ ਕੇ ਝੋਲੀ ਅੱਡ ਕੇ ਖੈਰ ਮੰਗੂਗਾ ਭਾਈ ਅਮ੍ਰਿਤਪਾਲ ਜੀ ਲਈ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਤਾਂ ਕਿ ਅਮ੍ਰਿਤਪਾਲ ਜੀ ਜਿੱਤ ਸਕਣ ਤੇ ਜਿਹੜਾ ਇਸ ਸਰਕਾਰ ਨੇ ਉਹਨਾਂ ਨੂੰ ਅੰਦਰ ਕੀਤਾ, ਜਿਹੜੀ ਉਹਨਾਂ ਤੇ NSA ਲਾਈ ਆ, ਉਹਦੇ ਤੋਂ ਬਾਹਰ ਆ ਸਕਣ। ਮੈਂ ਜ਼ਿਆਦਾ ਨਹੀਂ ਬੋਲਣਾਗਾ, ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਸਪੀਚਾਂ ਦੇਣ ਨੂੰ ਸਾਡੇ ਕੋਲੇ ਟਾਈਮ ਬੜਾ, ਅੱਜ ਟਾਈਮ ਨਹੀਂਗਾ। ਇੰਨਾ ਕੁਝ ਕਹਿੰਦਾ ਸਾਰਿਆਂ ਤੋਂ ਖਿਮਾ ਦਾ ਜਾਚਕ ਆਂ ਤੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਆ ਜੋ ਵੀਰ, ਜੇ ਮੇਰੀ ਜ਼ਮੀਰ ਜਾਗ ਪਈ ਆ ਤੇ ਹੋਰ ਵੀ ਜਿਹੜੇ ਵੀਰ ਮੇਰੇ ਵਾਂਗੂ ਘਰਾਂ 'ਚ ਸੁੱਤੇ ਪਏ ਆ, ਉਹ ਵੀ ਜਾਗਣ ਤੇ ਆਪਾਂ ਭਾਈ ਅਮ੍ਰਿਤਪਾਲ ਸਿੰਘ ਦੀ ਮਦਦ ਕਰੀਏ, ਤਾਂ ਕਿ ਉਹਨਾਂ ਦੇ ਸਿਰ ਕੋਈ ਅਹਿਸਾਨ ਨਹੀਂਗਾ। ਉਹਨਾਂ ਨੇ ਕੌਮ ਦੇ ਲਈ ਚੰਗੇ ਕੰਮ ਕੀਤੇ ਆ, ਆਪਣੇ ਨਸ਼ੇ ਛਡਾਉਣ ਦੀ ਗੱਲ ਕੀਤੀ ਆ, ਹੋਰ ਇਹੋ ਜਿਹੀਆਂ ਜਿਹੜੀਆਂ ਚੰਗੀਆਂ ਗੱਲਾਂ, ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਆ, ਕੋਈ ਮਾੜੀ ਗੱਲ ਨਹੀਂ ਕੀਤੀ ਸੀਗੀ। ਠੀਕ ਆ, ਸਰਕਾਰਾਂ ਦੋਸ਼, ਕੋਈ ਗਲਤੀਆਂ ਕਰਦਾ, ਉਹ ਤੇ ਦੋਸ਼ ਐਦ ਕਰਦੀਆਂ ਤੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਦੀਆਂ ਤੇ ਆਪਣੇ ਵਕੀਲ ਆ ਜਿਹੜੇ ਉਹਨਾਂ ਦੀਆਂ ਜ਼ਮਾਨਤਾਂ ਕਰਾਉਂਦੇ ਆ। ਇਹ ਆਪਣੇ ਅੰਗਰੇਜ਼ਾਂ ਨੇ ਆਪਾਂ ਨੂੰ ਕਾਲੇ ਪਾਣੀਆਂ 'ਚ ਭੇਜਿਆ ਸੀ। ਇਹ ਜਿਹੜੇ ਕਾਲੇ ਅੰਗਰੇਜ਼ ਜੰਮ ਪਏ ਆ, ਭਗਵੰਤ ਮਾਨ ਦੀ ਪਾਰਟੀ ਆ, ਉਹਨਾਂ ਨੇ ਇਹਨਾਂ ਨੂੰ ਭੇਜ ਕੇ ਬਹੁਤ ਵੱਡੀ ਗਲਤੀ ਕੀਤੀ ਆ ਤੇ ਅੱਜ ਉਹਨਾਂ ਨੂੰ ਉਹ ਖਮਿਆਜਾ ਜਿਹੜੀਆਂ 13 ਦੀਆਂ 13 ਸੀਟਾਂ ਹਾਰਨਗੇ, ਉਹ ਭੁਗਤਣਾ ਪਊਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਤਿ ਸ੍ਰੀ ਅਕਾਲ।
ਹੁਣ ਭਾਈ ਅਮ੍ਰਿਤਪਾਲ ਸਿੰਘ ਦੇ